ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਰ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਅਐਚਓ ਕੰਟੋਨਮੈਂਟ ਦੇ ਡੀਐਸਪੀ ਵੈਸਟ ਈਸੀਪੀ ਵੈਸਟ ਸਾਹਿਬ ਸਤਿ ਸ਼੍ਰੀ ਅਕਾਲ ਦਰਸ਼ਨਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੌਕੀਲੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਨੇ ਉਮਰ ਕਰੀਬ 43-45 ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਐ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ ਵਿੱਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਲਾਇਸ ਮੰਟੀ ਐ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲੋਂ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਦਾ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਤੋਂ ਰੋਡ ਦੇ ਲਾਗੇ ਉੱਥੇ ਇਹ ਗਿਆ ਸਟਾਰ ਕੀਤਾ ਜੀ ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ 컨ਟੇਨਰ ਦਾ ਜਿਹੜਾ ਅਸ਼ੋਕ ਲੀਨਲੈਂਡ ਦਾ ਡਰਾਈਵਰ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਰ ਸਰਗੁਰਪ੍ਰੀਤ ਸਿੰਘ ਪੋਲਰ ਸਾਹਿਬ ਦੇ ਦਿਖਾ ਨਿਰਦੇਸ਼ੇ ਸएचओ ਕੰਟੋਲਮੈਂਟ ਤੇ ਡੀਐਸਪੀ ਵੈਸਟ ਐਸసీపీ ਵੈਸਟ ਸਾਹਿਬ ਸਤਿ ਸ਼੍ਰੀ ਅਕਾਲ ਦਰਸ਼ਨ ਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕੀਲੀ ਲਾਂ ਦਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਹਨਾਂ ਦੀ ਉਮਰ ਕਰੀਬ 43-45 ਸਾਲ ਹੈਗੇ ਹੈ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟਪੌਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਅਮ 1000 ਵੀ ਗੱਟੂ ਅ ਕਬਜ਼ੇ ਚ ਲੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਲਾਇਸ ਬੰਟੀ ਐ अराउंड 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 300 36 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਦਾ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਰੋਡ ਦੇ ਲਾਗੇ ਉੱਥੇ ਜੈਸਟਾਰ ਕੀਤਾ ਜੀ ਤੇ ਐ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨ ਲੈਂਡ ਦਾ ਡਰਾਈਵਰ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਦੇ ਦਿਸ਼ਾ ਨਿਰਦੇਸ਼ੇ ਸ ਐਚਓ ਕੰਟੋਨਮੈਂਟ ਤੇ ਡੀਐਸਪੀ ਵੈਸਟ ਈਸੀਪੀ ਵੈਸਟ ਸਾਹਿਬ ਸਤਿ ਸ਼੍ਰੀ ਅਕਾਲ ਦਰਸ਼ਨ ਜੀ ਉਹਨਾਂ ਨੇ ਅ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਅ ਇੱਕ ਕੰਟੇਨਰ ਵੀ ਫੜਿਆ ਸ਼ੋਕਰੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਹਨਾਂ ਦੀ ਉਮਰ ਕਰੀਬ 43-45 ਸਾਲ ਹੈਗੇ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ 'ਚ ਲਿੱਤੇ ਜਿਹੜਾ ਦਵਿੰਦਰ ਸਿੰਘ ਐ ਲਾਇਸ ਮੰਟੀ ਐ ਅਰਾਊਂਡ 43 ਸਾਲ ਦੀ ਉਮਰ ਐ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੇਮਰਾਜ ਹੈ ਇਹਦੇ ਕੋਲ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਰੋਡ ਦੇ ਲਾਗੇ ਉੱਥੇ ਜੈਸਟਾਰ ਕੀਤਾ ਜੀ ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨਲੈਂਡ ਦਾ ਡਰਾਈਵਰ